ਜਦੋਂ ਉੱਥੇ ਰੈਨੇਸਾਂ ਹੋ ਰਿਹਾ ਹੈ, ਰੀਜ਼ਨ ਔਰ ਸਾਇੰਸ ਆ ਰਿਹਾ ਹੈ, ਲੌਜਿਕ ਆ ਰਿਹਾ ਹੈ, ਨਵੀਂ ਐਜੂਕੇਸ਼ਨ ਆ ਰਹੀ ਹੈ, ਸੈਕੂਲਰ ਆ ਰਿਹਾ ਹੈ, ਔਰ ਪੋਪ ਨੂੰ ਪੋਲਿਟਿਕਸ ਨੇ ਪਰਾਂ ਕਰਤਾ ਸੀ। ਜਦੋਂ ਫਿਰ ਆਇਆ ਨਾ, ਰੈਨੇਸਾਂ ਆਉਂਦਾ ਹੈ, ਔਰ ਮਾਰਟਨ ਲੂਥਰ ਜਿਹਦੀ ਇਹ ਗੱਲ ਕਰਕੇ ਆਏ ਆ ਔਰ ਉਹਦੇ ਨਾਲ ਇਰੈਜ਼ਮਸ, ਤਾਂ ਬਹੁਤ ਵੱਡੀ ਲੜਾਈ ਜਿਹੜੀ ਸੀ। ਹੁਣ ਮਾਰਟਨ ਲੂਥਰ ਔਰ ਇਰੈਜ਼ਮਸ ਦੀ ਲੜਾਈ ਬਿਲਕੁਲ ਬਾਬੇ ਨਾਨਕ ਵਰਗੀ ਸੀ ਕਿ ਕ੍ਰਿਸਚੀਅਨਿਟੀ ਦੇ ਵਿੱਚ ਬਹੁਤ ਡੀਜਨਰੇਸ਼ਨ ਹੋ ਗਈ, ਮੋਰਲੀ ਐਥੀਕਲੀ ਡੀਜਨਰੇਸ਼ਨ ਹੋ ਗਈ। ਇੱਥੋਂ ਤੱਕ ਹੋ ਗਈ ਸੀ ਕਿ ਪਾਦਰੀ ਨੇ ਚਰਚ ਦੇ ਬਾਹਰ ਫਾਰਮ ਰੱਖਿਆ ਹੁੰਦਾ ਸੀ ਇੱਕ, ਵੀ ਤੁਸੀਂ ਇਹ ਫਾਰਮ ਭਰੋ, ਇੰਨੀ ਕੁ ਫੀਸ ਦਿਓ, ਤੁਸੀਂ ਸਿੱਧੇ ਸਵਰਗ 'ਚ ਜਾਓਗੇ। ਯਾਨੀ ਕਿ ਉਹਦਾ ਬੀਮਾ ਕਰਦੇ ਸੀ ਉਹ, ਸੱਚੀ ਬੀਮਾ ਫਾਰਮ ਸੀ ਉਹ। ਮਾਰਟਨ ਲੂਥਰ ਨੇ ਕਿਹਾ, ਯਾਰ ਇਹ ਹੱਦ ਕਰੀ ਜਾਂਦੇ ਨੇ ਇਹ। ਜਿਵੇਂ ਬਾਬੇ ਨਾਨਕ ਨੇ ਦੇਖਿਆ ਕਿ ਮੁੱਲਾ ਕਾਜੀ ਇੱਥੇ ਕੀ ਕਰੀ ਜਾਂਦੇ ਨੇ ਬ੍ਰਾਹਮਣ, ਤਾਂ ਮਾਰਟਨ ਲੂਥਰ ਲੜਿਆ। ਜਿਵੇਂ ਬਿਲਕੁਲ ਇਸ ਕਿਤਾਬ 'ਚ ਸੰਕੇਤ ਤੁਹਾਨੂੰ ਵਧੀਆ ਮਿਲਣਗੇ ਇਨਫੋਰਮੇਸ਼ਨ। 95 ਕੁਐਸਚਨ ਤਿਆਰ ਕੀਤੇ ਉਹਨੇ। 95 ਕੁਐਸਚਨ ਤਿਆਰ ਕਰਕੇ ਉਸ ਨੇ ਜਾਂ ਵੰਡੇ ਜਾਂ ਚਿਪਕਾਏ ਜਾਂ ਇੱਕ ਚਰਚ ਦੇ ਬਾਹਰ ਲਾ ਦਿੱਤੇ ਕਿ ਚਰਚ ਦੇ ਲੋਕ ਇਹਦਾ ਜਵਾਬ ਦੇ ਦੇਣ, ਪਾਦਰੀ ਇਹਦਾ ਜਵਾਬ ਦੇ ਦੇਣ। ਹੁਣ ਜਵਾਬ ਤਾਂ ਦੇਣਾ ਨਹੀਂ ਸੀ। ਜਿਵੇਂ ਅੱਜ ਕੱਲ੍ਹ ਸੱਦਿਆ ਜਾਂਦਾ ਹੈ, ਵੱਡੀ ਅਥਾਰਟੀ ਸੱਦ ਲੈਂਦੀ ਆ ਕਿ ਤੂੰ ਐਂ ਕਿਹਾ, ਉਸ ਵੇਲੇ ਵੀ ਪੋਪ ਸੱਦ ਲੈਂਦਾ ਸੀ। ਉਹਨੂੰ ਵੀ ਸੱਦਿਆ ਗਿਆ। ਸੱਦ ਕੇ ਜਾਂ ਮਾਰਨਾ ਹੁੰਦਾ ਸੀ ਜਾਂ ਸਾੜਨਾ ਹੁੰਦਾ ਸੀ ਜਾਂ ਜੇਲ੍ਹ ਭੇਜਣਾ ਹੁੰਦਾ ਸੀ। ਉਹ ਉਹਦੇ ਚੋਂ ਬਚ ਗਿਆ। ਇਰੈਜ਼ਮਸ ਵੀ ਐਂ ਲੱਗਿਆ ਹੋਇਆ ਸੀ ਕਿ ਸਾਰੀ ਇਹ ਨੌਨਸੈਂਸੀਕਲ ਆ ਤੁਹਾਡੀ, ਗੋਡ ਤੇ ਰੱਬ ਦੇ ਵਿੱਚ ਕੋਈ ਮਿਡਲਮੈਨ ਨਹੀਂ ਚਾਹੀਦਾ। ਜਿਵੇਂ ਸੂਫੀਆ ਕਹਿੰਦੇ ਨੇ, ਜਿਵੇਂ ਬਾਬਾ ਬੁੱਲੇ ਸ਼ਾਹ ਕਹਿੰਦਾ ਸੀ, ਜਿਵੇਂ ਗੁਰੂ ਨਾਨਕ ਕਹਿੰਦਾ ਸੀ ਕਿ ਨੋ ਮਿਡਲਮੈਨ, ਕਿਸੇ ਦੀ ਲੋੜ ਨਹੀਂ, ਜੇ ਯਾਦ ਕਰਨਾ ਅਸੀਂ ਕਰ ਲਾਂਗੇ। ਇਹ ਉਸ ਵੇਲੇ ਬਹੁਤ ਇਹ ਸਾਂਝੇ ਪੁਆਇੰਟ ਵੀ ਹੈ, ਕਿਉਂਕਿ ਰਿਲੀਜਨ ਵੀ, ਥਿਆਲੋਜੀ ਵੀ ਇੱਕ ਲਿਬਰੇਸ਼ਨ ਦੀ ਥਿਊਰੀ ਰੱਖਦੀ ਹੈ। ਹਰੇਕ religion in the beginning is always very revolutionary. ਇਹ ਮੰਨ ਕੇ ਚੱਲੋ, ਮੰਨਣਾ ਹੀ ਪੈਣਾ ਹੈ। ਭਾਵੇਂ ਮੁਹੰਮਦਨਿਜ਼ਮ ਹੈ, ਭਾਵੇਂ ਕ੍ਰਿਸਚੀਅਨਿਟੀ ਹੈ, ਭਾਵੇਂ ਬੁੱਧਿਜ਼ਮ ਹੈ, ਭਾਵੇਂ ਸਿੱਖ ਧਰਮ ਹੈ, ਭਾਵੇਂ ਹਿੰਦੂ ਧਰਮ ਵੀ ਹੋਵੇ, in the beginning all are liberative. ਜਿਉਂ-ਜਿਉਂ ਇੰਸਟੀਟਿਊਸ਼ਨਲਾਈਜ਼ ਹੋ ਜਾਣਗੇ, ਬੈਕਵਰਡ ਹੋ ਜਾਣਗੇ ਉਹ ਸਾਰੇ। ਇਹਨਾਂ ਦੀ ਏਜ 500 ਸਾਲ ਮੰਨੀ ਗਈ ਹੈ ਜ਼ਿਆਦਾ ਤੋਂ ਜ਼ਿਆਦਾ, ਕਿ 500 ਸਾਲ ਤੋਂ ਜ਼ਿਆਦਾ ਦੇਰ ਤੱਕ ਇਹਨਾਂ 'ਚ ਪਿਓਰਿਟੀ ਨਹੀਂ ਰਹਿ ਸਕਦੀ। ਇਹ ਬੁੱਧ ਨੇ ਵੀ ਕਹਿ ਦਿੱਤਾ ਸੀ। ਬੁੱਧ ਨੂੰ ਇਹ ਸਵਾਲ ਹੋਇਆ ਸੀ ਕਿ ਤੁਸੀਂ ਆਪਣੇ ਮੱਠ ਦੇ ਵਿੱਚ ਵੂਮਨ ਨੂੰ ਕਿਉਂ ਨਹੀਂ ਅਲਾਉ ਕਰਦੇ? ਆਨੰਦ ਨੇ ਕੀਤਾ ਸੀ, ਉਹਦਾ ਜਿਹੜਾ ਸਭ ਤੋਂ ਵੱਡਾ ਚੇਲਾ ਸੀ, ਵੀ ਇਹ ਤਾਂ ਲਿਬਰਟੀ ਹੈ, ਤੁਸੀਂ ਆਜ਼ਾਦੀ ਤੇ ਕਰਟੇਲ ਕਰ ਰਹੇ ਹੋ। ਉਹ ਕਹਿੰਦਾ, ਮੈਨੂੰ ਪਤਾ ਹੈ ਕਿ ਵੂਮਨ ਨੂੰ ਬਰਾਬਰ ਦਾ ਅਧਿਕਾਰ ਦੇਣਾ ਚਾਹੀਦਾ। ਮੇਰੀ ਜਿਹੜੀ ਭਗਤ ਹੈ, ਵੂਮਨ ਹੈ ਮੇਰੇ ਧਰਮ ਦੀ, ਇਹਨੂੰ ਜਾਣਾ ਚਾਹੀਦਾ ਹੈ, ਮੈਂ ਅਲਾਉ ਕਰਨਾ ਚਾਹੁੰਦਾ, ਪਰ ਕਹਿੰਦਾ ਮੈਨੂੰ ਡਰ ਇਹ ਹੈ, ਜੇ 100 ਸਾਲ ਚੱਲਣਾ ਹੈ, 50 ਸਾਲ ਚੱਲੂ, ਲੋਕ ਮੋਰਲੀ ਸਟਰੋਂਗ ਨਹੀਂ ਹੈਗੇ।
And it does happen. ਰੋਜ਼ ਆਪਾਂ ਕੀ ਖਬਰਾਂ ਸੁਣਦੇ ਹਾਂ? ਸੁਣਦੇ ਹਾਂ। ਤਾਂ ਹਰੇਕ ਧਰਮ ਨੇ ਕੁਝ ਦੇਰ ਬਾਅਦ ਰਿਐਕਸ਼ਨਰੀ ਹੋ ਜਾਣਾ ਹੁੰਦਾ। ਹਲੋ, ਉਹਨੇ ਹੋ ਜਾਣਾ ਹੁੰਦਾ। ਤਾਂ ਇਸ ਕਰਕੇ ਉਹ ਮਾਰਟਨ ਲੂਥਰ ਤੇ ਇਰੈਜ਼ਮਸ ਬਹੁਤ ਵੱਡੀ ਇੱਕ ਚੇਂਜ ਲਿਆਉਣ ਤੇ ਲੱਗੇ ਹੋਏ ਸੀ। ਉਹਦੇ ਵਿੱਚ ਹੀ ਉਹਨਾਂ ਨੇ ਕਰਤਾ ਸੀ ਕਿ ਰਿਲੀਜਨ ਕੋਲ ਕੋਈ ਅਥਾਰਟੀ ਨਹੀਂ ਚਾਹੀਦੀ, ਇਹ ਇਹਨਾਂ ਦਾ ਕੰਮ ਜਿਹੜਾ ਵੱਖਰਾ ਹੋਣਾ ਚਾਹੀਦਾ। ਇਹਨੂੰ ਕਿਹਾ ਜਾਂਦਾ ਸੈਕੂਲਰ ਅਪਰੋਚ। ਵੈਸਟ ਦੇ ਵਿੱਚ ਸੈਕੂਲਰ ਅਪਰੋਚ ਮਿਡਲ ਏਜਿਸ ਜਦੋਂ ਰੈਨੇਸਾਂ ਸ਼ੁਰੂ ਹੁੰਦਾ ਹੈ, ਉੱਥੇ ਆ ਗਈ ਸੀ, ਜਿੱਥੇ ਅਜੇ ਸਾਡਾ ਅਸੀਂ ਉਹਦੇ ਤੋਂ ਲੰਘ ਰਹੇ ਹਾਂ ਥੋੜੇ ਜਿਹੇ ਕਿ ਸੈਕੂਲਰ ਸਾਡੀ ਅਪਰੋਚ ਹੋਣੀ ਚਾਹੀਦੀ ਹੈ, ਰਿਲੀਜਨ ਦਾ ਰਾਜਨੀਤੀ 'ਚ ਹਿੱਸਾ ਨਹੀਂ ਹੋਣਾ ਚਾਹੀਦਾ। ਲੇਕਿਨ ਅਜੇ ਵੀ ਸਾਡੀ ਅੱਧ ਤੋਂ ਜ਼ਿਆਦਾ ਜਿਹੜੀ ਪੋਪੂਲੇਸ਼ਨ ਹੈ, ਉਹਦਾ ਇਸ ਗੱਲ ਤੇ ਜ਼ੋਰ ਹੈ ਕਿ ਜੇ ਧਰਮ ਦਾ ਕੁੰਡਾ ਹੋਏਗਾ, ਸਿਆਸਤ ਠੀਕ ਹੋਏਗੀ। ਪੰਜਾਬ 'ਚ ਵੀ ਨਾਰਾ ਲੱਗਦਾ ਕਿ ਨਹੀਂ ਲੱਗਦਾ? ਤਾਂ ਇਸ ਕਰਕੇ ਨਾਨਕ ਔਰ ਕੁਛ ਉਹ ਲੋਕ ਜਿਹੜੇ ਸੀ, ਉਹ ਲੱਗੇ ਹੋਏ ਸੀ। ਲੇਕਿਨ ਉੱਥੇ ਵੱਖ-ਵੱਖ ਜਿਹੜੀਆਂ ਦਿਸ਼ਾਵਾਂ ਨੇ, ਉਹਨਾਂ ਤੇ ਕੰਮ ਹੋ ਰਿਹਾ ਸੀ। ਕਿਤੇ ਕੋਲੰਬਸ ਜਾ ਰਿਹਾ ਹੈ, ਕਿਤੇ ਐਰੈਜ਼ਮਸ ਕੰਮ ਕਰ ਰਿਹਾ ਹੈ, ਕਿਤੇ ਵਾਸਕੋ ਡੀ ਗਾਮਾ ਜਾ ਰਿਹਾ ਹੈ, ਕਿਤੇ ਮੈਗਲਨ ਜਾ ਰਿਹਾ ਹੈ। ਨੰਬਰ 3, ਉੱਥੇ ਜਿਹੜੀ ਅੱਜ ਦੀ ਪੋਲਿਟਿਕਸ ਹੈ, ਇਹਦੀਆਂ ਜੜ੍ਹਾਂ ਵੀ ਜਿਹੜੀਆਂ ਉਸੇ ਰੈਨੇਸਾਂ 'ਚ ਪਈਆਂ। ਮਕਿਆਵਲੀ ਇਟਲੀ ਦੇ ਵਿੱਚ, ਸ਼ਾਇਦ ਫਲੋਰੈਂਸ ਦੇ ਵਿੱਚ ਹੀ ਸੀ, ਕਿਉਂਕਿ ਸਿਟੀ ਸਟੇਟਸ ਹੁੰਦੀਆਂ ਸੀ। ਉੱਥੇ ਵੀ ਇੱਕ ਅਰਿਸਟੋਕਰੈਟ ਵੀ ਸੀ, ਬਿਊਰੋਕਰੈਟ ਵੀ ਸੀ, ਰਾਜੇ ਨਾਲ ਜਿਹੜਾ ਤਾਲੁਕਾਤ ਵੀ ਸੀ। ਰਾਜਾ ਡੀਥਰੋਨ ਹੋ ਗਿਆ, ਇਹ ਵੀ ਡੀਥਰੋਨ ਹੋ ਗਿਆ। ਤੇ ਇਹਨੇ ਇੱਕ ਛੋਟੀ ਜਿਹੀ ਕਿਤਾਬ ਲਿਖੀ ਸੀ, ਦਾ ਪ੍ਰਿੰਸ। ਉਹਦੇ ਚ ਇਹਨੇ ਫੰਡਾਮੈਂਟਲਸ ਲਿਖੇ ਨੇ ਕਿ ਰਾਜਾ ਕਿਹੋ ਜਿਹਾ ਚਾਹੀਦਾ, ਰਾਜੇ ਨੇ ਜੇ ਆਪਣਾ ਰਾਜ ਬਣਾ ਕੇ ਰੱਖਣਾ ਹੈ ਤਾਂ ਉਹਨੂੰ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਦੀ ਅਪਰੋਚ ਰੱਖਣੀ। ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਆਰਟ ਆਫ ਜਿਹੜੀ ਕਿੰਗ ਹੈ ਵੀ ਇਹ ਕੀ ਹੋਣੀ ਚਾਹੀਦੀ। ਆਪਾਂ ਇੱਧਰ ਕੀ ਕਹਿੰਦੇ ਆ ਇੰਡੀਆ 'ਚ ਕਿ ਜਿਹੜਾ ਉਹ ਸੀ ਚਾਣਕਿਆ, ਵੀ ਉਹਨੇ ਕੁਝ ਰੂਲ ਜਿਹੜੇ ਨੇ ਉਹ ਬਣਾਏ ਹੋਏ ਨੇ ਐਂਸ਼ੀਅੰਟ ਇੰਡੀਆ 'ਚ। ਤਾਂ ਅੱਜ ਦੀ ਜਿਹੜੀ ਮਾਡਰਨ ਪੋਲਿਟਿਕਸ ਹੈ, ਉਹ ਮਕਿਆਵਲੀ ਦਾ ਪ੍ਰਿੰਸ ਜਿਹੜਾ ਉਹਦੇ ਪ੍ਰਿੰਸੀਪਲ ਤੇ ਲਗਭਗ ਟਿਕੀ ਹੋਈ ਹੈ। ਉਹ ਲਿਖਦਾ ਹੈ ਕਿ ਰਾਜੇ ਨੂੰ ਬਹੁਤ ਚੰਗੀ ਗੱਲ ਹੈ ਜੋ ਸਿੰਸੀਅਰ ਹੋਵੇ, ਚੰਗੀ ਗੱਲ ਹੈ ਉਹ ਸੱਚਾ ਹੋਵੇ, ਚੰਗੀ ਗੱਲ ਹੈ ਭਲਾ ਮਾਨਸ ਹੋਵੇ, ਚੰਗੀ ਗੱਲ ਹੈ ਜੈਂਟਲ ਹੋਵੇ, ਕਾਈਂਡ ਹੋਵੇ, ਜਸਟਿਸ ਦੇਣ ਵਾਲਾ ਹੋਵੇ। ਲੇਕਿਨ ਜੇ ਲੋੜ ਪਵੇ ਇਦੋਂ ਉਲਟ ਹੋਣ ਦੀ, ਕਰੂਅਲ ਹੋਣ ਦੀ, ਡਿਸਆਨੈਸਟ ਹੋਣ ਦੀ, ਕਰਪਟ ਹੋਣ ਦੀ, ਇੱਕ ਮਿੰਟ ਨਾ ਲਾਵੇ। ਉਹ ਲਿਖਦਾ ਇਹ ਸਾਡੇ ਵੀ ਐਂ ਕਰਦੇ ਨੇ, ਐਨ ਬੀਬੇ ਬਣ ਕੇ ਆਉਣਗੇ, ਕੁਝ ਹੁੰਦੇ ਵੀ ਨੇ, ਲੇਕਿਨ ਕਦੋਂ ਵਿਗੜ ਜਾਣਾ ਇਹ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ। ਤਾਂ again the roots of modern politics are in the Renaissance period, ਕਿਉਂਕਿ ਇੱਕ ਗੱਲ ਆਪਾਂ ਮੰਨੋ ਕਿ ਦੁਨੀਆ ਭਰ ਦੇ ਵਿੱਚ Western philosophy, western politics, western economy, western ਹੀ ਕਲਚਰ ਤਕਰੀਬਨ ਡੋਮੀਨੇਟ ਕਰ ਰਿਹਾ ਤੇ ਕਰ ਰਿਹਾ। ਅਜੇ ਤੱਕ ਇਹਨੂੰ ਠੱਲ ਤਾਂ ਨਹੀਂ ਪਈ। ਇਸ ਕਰਕੇ ਹੁਣ ਦੋ ਜਿਹੜੇ ਸੀ ਉਹ ਆਪਾਂ ਕੰਪੇਅਰ ਕਰ ਸਕਦੇ ਹਾਂ ਕਿ ਗੁਰੂ ਨਾਨਕ ਗੁਰਮੁਖ ਪੈਦਾ ਕਰਨਾ ਚਾਹੁੰਦਾ, ਸਾਂਝੀਵਾਲਤਾ ਦਾ ਕਨਸੈਪਟ ਡਿਵੈਲਪ ਕਰਨਾ ਚਾਹੁੰਦਾ, ਬੇਗਮਪੁਰਾ ਜਿਹੜਾ ਉਹ ਉਸਾਰਨਾ ਚਾਹੁੰਦਾ, ਕੰਮ ਕਰੋ, ਕਿਰਤ ਕਰੋ, ਨਾਮ ਜਪੋ ਦਾ ਉਹ ਕਰਨਾ ਚਾਹੁੰਦਾ। ਦੂਸਰੇ ਪਾਸੇ ਵੈਸਟ ਦੇ ਵਿੱਚ ਉਸੇ ਰੈਨੇਸਾਂ ਪੀਰੀਅਡ ਦੇ ਵਿੱਚ ਪਹਿਲਾਂ ਇੰਟੈਲੈਕਚੁਅਲਸ ਪੈਦਾ ਹੁੰਦੇ ਨੇ, ਬੜਾ ਚੰਗਾ ਲੱਗਦਾ, ਰਿਫਾਰਮਿਜ਼ਮ ਆਉਂਦਾ, ਨਵੀਂ ਕਿਸਮ ਦੀ ਪੋਲਿਟਿਕਸ ਆਉਣ ਦੀ ਕੋਸ਼ਿਸ਼ ਹੁੰਦੀ ਹੈ। 1212 ਦੇ ਵਿੱਚ ਇੰਗਲੈਂਡ ਦੇ ਵਿੱਚ ਜਿਹੜਾ ਚਾਰਟਰ ਹੈ ਇੱਕ ਨਵਾਂ ਰਾਜੇ ਅੱਗੇ ਪੇਸ਼ ਕਰ ਦਿੱਤਾ ਜਾਂਦਾ ਹੈ ਪਾਰਲੀਮੈਂਟ ਦਾ, ਉਸ ਤੋਂ ਵੀ ਪਹਿਲਾਂ ਦੀ ਗੱਲ ਹੈ। ਤਾਂ ਲਿਬਰਲ ਪੋਲਿਟਿਕਸ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਦੀਆਂ ਨੀਹਾਂ ਉਸਰਨ ਲੱਗ ਜਾਂਦੀਆਂ। ਇਹ ਸਾਰਾ ਕੁਝ ਕਿੱਥੇ ਲੈ ਕੇ ਜਾਏਗਾ ਮੂਵਮੈਂਟ ਨੂੰ? ਇਹ ਸਾਰੇ ਕੁਝ ਤੋਂ ਨਿਕਲੇਗੀ ਐਨਲਾਈਟਨਮੈਂਟ ਦਾ ਪ੍ਰੋਜੈਕਟ, ਜਿਹੜਾ 1650 ਤੋਂ ਸ਼ੁਰੂ ਹੋ ਕੇ ਤਕਰੀਬਨ 1815 ਤੱਕ ਮੰਨਿਆ ਜਾਂਦਾ ਹੈ। ਐਨਲਾਈਟਨਮੈਂਟ ਦੀ ਏਜ, ਅਪੋਲੋਨੀਅਨ ਏਜ ਉਸ ਨੂੰ ਕਹਿੰਦੇ ਨੇ, ਜਿੱਥੇ ਇੰਟੈਲੈਕਟ ਜਿਹੜਾ ਉਹ ਗਵਰਨ ਕਰਦਾ ਟੋਟਲ। ਔਰ ਇਹ ਪ੍ਰੋਜੈਕਟ ਪੇਸ਼ ਕਰ ਦਿੱਤਾ ਜਾਂਦਾ ਹੈ ਕਿ ਕਿਸੇ ਜ਼ਮਾਨੇ 'ਚ ਇਹ ਮੰਨਿਆ ਜਾਂਦਾ ਸੀ ਕਿ religion and God, they can save humanity, they can liberate man, they can emancipate man, and they are the panacea of all problems. ਇਹ ਪਹਿਲਾ ਪ੍ਰੋਜੈਕਟ ਸੀ ਦੁਨੀਆ ਦਾ ਕਿ ਧਰਮ ਔਰ ਪਰਮਾਤਮਾ ਬੰਦੇ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਕਰ ਸਕਦਾ ਹੈ, ਬੰਦੇ ਦੀਆਂ ਤਕਲੀਫਾਂ ਹੱਲ ਕਰ ਸਕਦਾ, ਉਹਨੂੰ ਮੁਕਤੀ ਮਿਲ ਸਕਦੀ ਹੈ, ਮੁਕਤੀ ਦਵਾ ਸਕਦਾ ਹੈ ਇਹ ਪ੍ਰੋਜੈਕਟ। ਲੇਕਿਨ ਇਹ ਜਿਵੇਂ ਜਿਵੇਂ ਸਮਾਂ ਲੰਘੀ ਗਿਆ ਤੇ ਬੰਦੇ ਨੂੰ ਇਹ ਲੱਗਿਆ ਵੀ ਨਹੀਂ, ਗੱਲ ਬਣੀ ਨਹੀਂ। ਸਾਇੰਸ, ਰੀਜ਼ਨਿੰਗ, ਰੈਸ਼ਨਲਿਜ਼ਮ ਜਿਹੜਾ ਇੰਟੈਲੈਕਟ, ਇਹ ਬੰਦੇ ਦੀਆਂ ਸਮੱਸਿਆਵਾਂ ਹੱਲ ਕਰ ਸਕਦਾ, ਜਿਸ ਦਾ ਬਰਥ ਜਿਹੜਾ ਰੈਨੇਸਾਂ ਚ ਹੁੰਦਾ। ਗੋਡ ਨੂੰ ਪਰਾਂ ਧੱਕਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਔਰ ਇੱਥੋਂ ਤੱਕ ਇਹ ਕੋਸ਼ਿਸ਼ ਜਾਰੀ ਜਾਰੀ ਰਹਿੰਦੀ ਹੈ। ਕਦੋਂ ਤੱਕ? ਜਦੋਂ ਆ ਕੇ 19ਵੀਂ ਸਦੀ ਦੇ ਕਲੋਜ਼ ਹੋਣ ਦੇ ਨੇੜੇ ਮਾਰਕਸ ਦਾ ਸਮਕਾਲੀ ਨੀਤਸ਼ੇ ਡਿਕਲੇਅਰ ਕਰਦਾ ਹੈ, "God is dead."
God is dead. ਨਾਲ ਨਾਲ ਇਹ ਸਮਝਿਆ ਜਾਂਦਾ ਹੈ ਕਿ king is dead, father is dead, paternship is dead. ਕਿਉਂਕਿ ਰਾਜ ਕੌਣ ਕਰਦਾ ਸੀ? ਸਮਾਜ ਤੇ ਸੁਸਾਇਟੀ ਤੇ ਰਾਜ ਕਿੰਗ ਕਰਦਾ ਸੀ। ਸਾਰੀ ਦੁਨੀਆ ਤੇ ਰਾਜ ਗੋਡ ਕਰਦਾ ਸੀ। ਸੁਸਾਇਟੀ ਤੇ ਇੱਕ ਥਾਂ ਰਾਜ ਰਾਜਾ ਕਰਦਾ ਸੀ, ਪਰਿਵਾਰ ਦੇ ਵਿੱਚ ਰਾਜ ਫਾਦਰ ਕਰਦਾ ਸੀ। ਤਾਂ ਜਦੋਂ ਗੋਡ ਡੈੱਡ ਹੋ ਗਿਆ, ਰਾਜੇ ਕੀ ਕਹਿੰਦੇ ਹੁੰਦੇ ਸੀ? ਕਿਹਦੇ ਅਸੀਂ ਏਲਚੀ ਹਾਂ? ਗੋਡ ਦੇ। ਨਾਲ ਹੀ ਉਹ ਡੈੱਡ ਹੋ ਗਿਆ। ਜਦੋਂ ਉਹ ਡੈੱਡ ਹੋ ਗਿਆ ਤਾਂ ਜਿਹੜਾ ਇਹ ਪੈਟਰਨਸ਼ਿਪ ਹੈ ਤੇ ਮਰਦ ਪ੍ਰਧਾਨਗੀ ਹੈ, ਇਹਨੂੰ ਚੈਲੰਜ ਹੋ ਗਿਆ। ਇਹ ਪ੍ਰੋਜੈਕਟ ਜਿਹੜਾ ਸੀ, ਇਹ ਵੈਸਟ ਦੇ ਵਿੱਚ ਚੱਲ ਰਿਹਾ ਸੀ, ਜਿਹਦਾ ਓਰੀਜਨ ਰੈਨੇਸਾਂ ਪੀਰੀਅਡ 'ਚ ਹੁੰਦਾ ਹੈ। ਐਨਲਾਈਟਨਮੈਂਟ ਦੇ ਵਿੱਚ ਜਦੋਂ ਫਿਰ ਸਾਰੀ ਸਾਇੰਸ ਆ ਜਾਂਦੀ ਹੈ, ਟੈਕਨੋਲੋਜੀ ਆ ਜਾਂਦਾ ਹੈ, ਇੰਡਸਟਰੀਅਲ ਰੈਵੋਲੂਸ਼ਨ ਆ ਜਾਂਦਾ ਹੈ, ਤਾਂ ਲੋਕ ਜਿਹੜੇ ਨੇ ਐਡਵਾਂਸ ਕਰਦੇ ਨੇ, ਨਵੀਂ ਇਕਾਨਮੀ ਆ ਜਾਂਦੀ ਹੈ। ਦੁਨੀਆ ਜਿਹੜੀ ਆ ਉਹ ਤਕਰੀਬਨ 1616 ਤੱਕ ਸਾਰੀ ਲੱਭੀ ਜਾਂਦੀ ਹੈ। ਸਾਰੇ ਸਮੁੰਦਰ ਲੱਭ ਲਏ ਜਾਂਦੇ ਨੇ, ਸਾਰੀਆਂ ਧਰਤੀਆਂ ਲੱਭ ਲਈਆਂ ਜਾਂਦੀਆਂ ਜਿਹੜੀਆਂ ਪਹਿਲਾਂ ਹੈ ਨਹੀਂ ਸੀ। ਲੇਕਿਨ ਇਹ ਵੈਸਟ ਵਾਲਿਆਂ ਨੇ ਲੱਭਣਾ ਸੀ, ਉਹਨਾਂ ਨੇ ਲੱਭੇ। ਸਾਡੇ ਉਦੋਂ ਕੀ ਸੀ ਚੱਲ ਰਿਹਾ ਇੱਥੇ ਇਸ ਕੰਟੈਂਪਰੇਰੀ ਏਜ ਦੇ ਵਿੱਚ ਕਿ ਦੇਸ਼ ਤੋਂ ਬਾਹਰ ਨਹੀਂ ਜਾਣਾ, ਸਮੁੰਦਰ ਤੋਂ ਬਾਹਰ ਨਹੀਂ ਜਾਣਾ। ਬਿਲਕੁਲ ਉਲਟ ਹੈ ਨਾ। ਈਸਟ ਦੇ ਵਿੱਚ ਇਹ ਸੀ, ਜਿਹੜਾ ਸਮੁੰਦਰ ਤੋਂ ਬਾਹਰ ਚਲਾ ਜਾਂਦਾ ਸੀ ਉਹਨੂੰ ਇਹ ਭਿੱਟਿਆ ਗਿਆ, ਉਹਨੂੰ ਫਿਰ ਜ਼ਿਆਦਾ ਸ਼ੁੱਧ ਕੀਤਾ ਜਾਂਦਾ ਸੀ। ਉਹ ਜਿਹੜੇ ਆ ਉਹ ਭਾਵੇਂ ਆਪਣੀ ਨੀਡ ਚੋਂ, ਲੋਭ ਚੋਂ, ਲਾਲਚ ਚੋਂ ਲੱਭ ਰਹੇ ਆ, ਉਹਨਾਂ ਨੇ ਛਾਉਣਾ ਸੀ, ਈਸਟ ਵਾਲਿਆਂ ਨੇ ਫਿਰ ਨਹੀਂ ਸੀ ਛਾਉਣਾ। ਤੇ ਇਸ ਕਰਕੇ ਇਹ ਕਲੋਜ਼ ਹੁੰਦੇ ਜਾਂਦੇ ਆ, ਉਹ ਜਿਹੜੇ ਆ ਉਹ ਬਾਹਰ ਨੂੰ ਫੈਲਦੇ ਜਾਂਦੇ ਆ। ਤਾਂ ਇਸ ਏਜ ਦੇ ਵਿੱਚ ਹੁਣ ਜਿਹੜਾ ਉਦੋਂ ਸ਼ੁਰੂ ਹੋਇਆ ਐਨਲਾਈਟਨਮੈਂਟ ਪ੍ਰੋਜੈਕਟ ਦੇ ਵਿੱਚ, ਉਹ ਹੋਰ ਛਾ ਗਏ, ਟੈਕਨੋਲੋਜੀ ਉਹਨਾਂ ਕੋਲ ਆ ਗਈ ਤੇ ਨਾਲ ਦੇ ਨਾਲ ਜਿਹੜੇ ਐਮਪਾਇਰ ਜਿਹੜੇ ਸੀ ਉਹਨਾਂ ਦੇ ਐਸਟੈਬਲਿਸ਼ ਹੋ ਜਾਂਦੇ ਆ। ਤਾਂ ਗੁਰੂ ਨਾਨਕ ਦੇ ਵੇਲੇ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਕੁਝ ਇਸ ਤਰ੍ਹਾਂ ਦੇ ਵੀ ਲੋਕ ਹੋਏ, ਈਸਟ ਦੇ ਵਿੱਚ ਵੀ ਹੋਏ। ਚਾਈਨਾ ਬਾਰੇ ਮੈਨੂੰ ਕੋਈ ਬਹੁਤੀ ਨੌਲੇਜ ਮੇਰੇ ਕੋਲ ਨਹੀਂ ਹੈ। ਇਸੇ ਕਿਤਾਬ ਦੇ ਵਿੱਚ ਹੀ ਉਲੂਗ ਬੇਗ ਜਿਹੜਾ ਹੈ, ਉਲੂਗ ਬੇਗ, ਉਹ ਪ੍ਰਿੰਸ ਹੈ ਇੱਕ, ਉਹ ਕੁਝ ਲੋਕ ਜਿਹੜੇ ਸੀ ਈਸਟ ਦੇ ਵਿੱਚ ਵੀ ਲੱਭ ਰਹੇ ਸੀ ਸਾਇੰਸ ਦੀਆਂ ਡਿਸਕਵਰੀਆਂ। ਸਾਡੇ ਪੁਰਾਣੇ ਜ਼ਮਾਨੇ 'ਚ ਤਾਂ ਮਿਲ ਜਾਂਦਾ ਕਿ ਸਾਡੇ ਕੋਲ ਮੈਥਮੈਟੀਸ਼ੀਅਨ ਪਰਸ਼ੀਆ ਦੇ ਵਿੱਚ ਬਹੁਤ ਮਿਲਦੇ ਨੇ, ਮੈਥਮੈਟੀਸ਼ੀਅਨ ਜਾਂ ਕੋਈ ਜਿਹੜੇ ਸਾਇੰਟਿਸਟ ਨੇ, ਲੇਕਿਨ ਅਲਟੀਮੇਟਲੀ ਗਲਬਾ ਜਿਹੜਾ ਸੀ ਉਹ ਵੈਸਟ ਦਾ ਹੋ ਹੀ ਜਾਂਦਾ ਹੈ। ਇਸੇ ਕਰਕੇ ਮੇਰਾ ਇਹ ਮੰਨਣਾ ਹੈ ਕਿ ਸਾਨੂੰ ਰੈਨੇਸਾਂ ਪੀਰੀਅਡ, ਐਨਲਾਈਟਨਮੈਂਟ ਪੀਰੀਅਡ, ਹਾਲਾਂਕਿ ਹੁਣ ਪ੍ਰੋਬਲਮ ਆ ਰਹੀ ਹੈ ਨਵੀਂ ਕਿ ਨਾ ਰਿਲੀਜਨ ਸਾਰੀਆਂ ਸਮੱਸਿਆਵਾਂ ਹੱਲ ਕਰ ਸਕਿਆ, ਨਾ ਸਾਇੰਸ ਸਾਰੀਆਂ ਸਮੱਸਿਆਵਾਂ ਹੱਲ ਕਰ ਸਕੀ। ਜਦੋਂ ਦੋਵੇਂ ਵਰਲਡ ਵਾਰ ਲੱਗ ਗਈਆਂ, ਉਦੋਂ ਇੱਕ ਵਾਰੀ ਜਿਹੜੀ ਸਾਰੀ ਜਨਰੇਸ਼ਨ ਸੀ ਦੁਨੀਆ ਦੀ, ਇਹਨੂੰ ਲੌਸਟ ਜਨਰੇਸ਼ਨ ਕਿਹਾ ਜਾਂਦਾ ਹੈ। ਲੋਕ ਸਿਰ ਸੁੱਟ ਕੇ ਬੈਠ ਗਏ ਸੀ ਕਿ ਦੋਵੇਂ ਪ੍ਰੋਜੈਕਟ ਫੇਲ ਹੋ ਗਏ, ਹੁਣ ਕੀ ਕਰੀਏ? ਲੋਕਾਂ ਕੋਲ ਫਿਰ ਇੱਕ ਤੀਜਾ ਪ੍ਰੋਜੈਕਟ ਸੀ। ਤੀਜੇ ਪ੍ਰੋਜੈਕਟ ਨੂੰ ਕਿਹਾ ਜਾਂਦਾ ਕਿ ਇੱਕ ਮਾਰਕਸ ਦਾ ਪੂਰਾ ਪ੍ਰੋਜੈਕਟ ਹੈ, ਜਿਹੜਾ ਕਹਿੰਦਾ ਕਿ ਅਸੀਂ ਇਸ ਢੰਗ ਨਾਲ ਵੀ ਲਿਬਰੇਟ ਬੰਦੇ ਨੂੰ ਕਰ ਸਕਦੇ ਹਾਂ, ਜਿਹਦੀ ਵੱਖਰੀ ਕਿਸਮ ਦੀ ਆਰਥਿਕਤਾ, ਵੱਖਰੀ ਕਿਸਮ ਦਾ ਕਲਚਰ, ਵੱਖਰੀ ਕਿਸਮ ਦਾ ਰਾਜ, ਵੱਖਰੀ ਕਿਸਮ ਦਾ ਅਸੀਂ ਬੰਦਾ ਬਣਾਵਾਂਗੇ। ਜਿਵੇਂ ਰਿਲੀਜਨ ਧਾਰਮਿਕ ਬੰਦਾ ਬਣਾਉਂਦਾ ਸੀ, ਜਿਵੇਂ ਸਿੱਖੀਜ਼ਮ ਗੁਰਮੁਖ ਪੈਦਾ ਕਰਦਾ ਹੈ, ਸਾਇੰਸ, ਰੈਨੇਸਾਂ, ਰੈਸ਼ਨਲਿਜ਼ਮ, ਉਹ ਜਿਹਨੂੰ ਆਪਾਂ ਵਿਗਿਆਨਕ ਸੋਚ ਵਾਲਾ ਬੰਦਾ ਕਹਿੰਦੇ ਆ, ਉਹ ਪੈਦਾ ਕਰਦਾ ਹੈ। ਔਰ ਜਿਹੜਾ ਮਾਰਕਸਿਜ਼ਮ ਹੈ, ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਅਸੀਂ ਇੱਕ ਪ੍ਰੋਲੇਤਾਰੀ ਜਿਹੜਾ ਉਹ ਚੰਗੀ ਸੂਝ ਵਾਲਾ, ਉਹ ਅਸੀਂ ਪੈਦਾ ਕਰਾਂਗੇ, ਜਿਹਨੂੰ ਤੁਸੀਂ ਕਾਮਰੇਡ ਵੀ ਕਹਿ ਸਕਦੇ ਹੋ। ਉਹ ਵੀ ਆਪਣੇ ਆਪ ਦੇ ਵਿੱਚ ਇੱਕ ਪ੍ਰੋਜੈਕਟ ਹੈ ਵੀ ਕੀ ਭਲਾ ਆ ਕੇ ਉਹ ਸੋਲਵ ਕਰ ਸਕਦਾ ਹੈ। ਇਹ ਗੱਲਾਂ ਪੜ੍ਹ ਕੇ ਸਾਨੂੰ ਹਿਸਟਰੀ 'ਚ ਵੀ ਪਤਾ ਲੱਗਦਾ ਹੈ ਕਿ ਹਿਸਟਰੀ ਦੇ ਵਿੱਚ ਕੀ ਕੀ ਤਜਰਬੇ ਹੋਏ ਨੇ, ਕਿਹੋ ਕਿਹੋ ਜਿਹੇ ਤਜਰਬੇ ਜਿਹੜੇ ਨੇ ਉਹ ਇਸ ਵੇਲੇ ਸਾਡੇ ਸਾਹਮਣੇ ਹੈ, ਵੀ ਹੁਣ ਭਲਾ ਬੰਦਾ ਕੀ ਕਰੇ। ਹੁਣ ਰੌਲਾ ਤੇ ਵੀ ਪੈਣ ਲੱਗ ਗਿਆ ਕਿ ਸਾਇੰਸ ਜਿਹੜਾ ਹੈ ਉਹ ਤਾਂ ਬੰਦੇ ਨੂੰ ਇੰਨਾ ਖੁਸ਼ਕ ਬਣਾ ਦਊਗਾ, ਕਿਉਂਕਿ ਦੋ ਹੀ ਨੇ ਬੰਦੇ ਦੇ ਕੇਂਦਰ, ਹੈਡ ਐਂਡ ਹਾਰਟ। ਹੈਡ ਨੂੰ ਕਹਿੰਦੇ ਨੇ ਅਪੋਲੋਨੀਅਨ ਅਪਰੋਚ, ਜਿਹਨੂੰ ਨੀਟਸ਼ੇ ਕਹਿੰਦਾ ਹੈ। ਦੂਸਰੇ ਨੂੰ ਕਹਿੰਦੇ ਡਾਇਓਨੀਸ਼ੀਅਸ, ਜਿਹਦੇ 'ਚ ਇਮੋਸ਼ਨਸ ਐਂਡ ਸੈਂਟੀਮੈਂਟਸ ਹੈ, ਕਲਾਵਾਂ ਨੇ, ਸੂਖਮ ਕਲਾਵਾਂ ਨੇ, ਨਰਮ ਦਿਲ ਵਾਲਾ ਬੰਦਾ। ਉਹਦੇ 'ਚ ਥੋੜਾ ਜਿਹਾ ਇਹ ਸਮਝਿਆ ਜਾਂਦਾ ਹੈ ਕਿ ਬੰਦੇ ਸੋਖਲ ਕੋਮਲ ਭਾਵਨਾਵਾਂ ਹੁੰਦੀਆਂ, ਵੀ ਜੇ ਇੱਧਰ ਨੂੰ ਤੁਰ ਪਏ ਜ਼ਿਆਦਾ ਖੁਸ਼ਕ ਹੋ ਜਾਓਗੇ, ਵੀ ਕਿਤੇ ਕੋਈ ਮਲਗੋਬਾ ਜਿਹਾ ਤਾਂ ਨਹੀਂ ਬਣ ਸਕਦਾ, ਕੀ ਆਪਾਂ ਨੂੰ ਉਹੋ ਜਿਹੀ ਟਰਾਈ ਕਰਨੀ ਚਾਹੀਦੀ ਹੈ, ਜਾਂ ਵੀ ਇਹਨਾਂ ਸਾਰੇ ਪ੍ਰੋਜੈਕਟ ਦੇ ਵਿੱਚੋਂ ਜੇ ਕੁਝ ਚੰਗਾ ਲੈ ਕੇ ਆਪਾਂ ਲੱਭ ਸਕਦੇ ਹਾਂ, ਬਣਾ ਸਕਦੇ ਹਾਂ, ਕੀ ਸਾਨੂੰ ਉਹੋ ਜਿਹੀ ਕੋਈ ਟਰਾਈ ਤਾਂ ਨਹੀਂ ਕਰਨੀ ਚਾਹੀਦੀ? ਕਿਉਂਕਿ ਇੱਕ ਇਹ ਫੇਜ਼ ਆ ਗਈ ਸੀ, ਤਾਂ ਅਜੇ ਵੀ ਚੱਲ ਰਹੀ ਹੈ ਕਿ ਪਹਿਲਾਂ ਸੈਂਟਰ ਤੋਂ ਗੋਡ ਨੂੰ ਪਰਾਂ ਕੱਢਿਆ, ਬੰਦਾ ਆਇਆ। ਬੰਦਾ ਜਿਹੜਾ ਫਿਰ ਇਹਦੀਆਂ ਲਿਮੀਟੇਸ਼ਨ ਜਦੋਂ ਆਈਆਂ, ਫਿਰ ਸਾਇੰਸ ਨੇ ਲੈ ਲਈ, ਟੈਕਨੋਲੋਜੀ ਨੇ ਲੈ ਲਈ ਵੀ ਤੂੰ ਵੀ ਪਰਾਂ ਹੋ ਜਾ। ਅੱਜ ਨਾ ਬੰਦਾ ਹੈ ਸੈਂਟਰ 'ਚ, ਨਾ ਗੋਡ ਹੈ ਸੈਂਟਰ 'ਚ, ਅੱਜ ਟੈਕਨੋਲੋਜੀ ਹੈ, ਮਾਊਸ ਹੈ, AI ਹੈ, ਉਹਦੇ ਵਿੱਚ ਬੰਦਾ ਵੀ ਕੰਟਰੋਲਡ ਹੈ। ਹੁਣ ਇਸ ਕਰਕੇ ਬਹੁਤ ਖਿਲਰੀ ਜਿਹੀ ਹੋਈ ਅਵਸਥਾ ਹੈ। ਜਿਵੇਂ ਇੱਕ ਉਹਦੀ ਬਹੁਤ ਵਧੀਆ ਪੋਇਮ ਹੈ ਡਬਲਿਊ ਯੇਟਸ ਦੀ ਕਿ "Centre can not hold gyres falling apart, the world falling apart." ਹੁਣ ਸੈਂਟਰ 'ਚ ਕੋਈ ਵੀ ਨਹੀਂ। ਆਪ ਹੁਦਰਾਪਣਾ ਜਿਹੜਾ ਸ਼ੁਰੂ ਕੀਤਾ ਸੀ ਰੈਨੇਸਾਂ ਮੈਨ ਨੇ, ਰੈਸ਼ਨਲਿਜ਼ਮ ਨੇ, ਬਾਬੇ ਨਾਨਕ ਵਾਲੇ ਮਾਡਲ 'ਚ ਬੰਧਨ ਨੇ, ਡਿਸਿਪਲਨ ਹੈ, ਸਬਰ ਹੈ।
ਰੈਨੇਸਾਂ ਮਾਡਲ ਵਾਲੇ 'ਚ ਬੰਧਨ ਜਾਂ ਸਬਰ ਨਹੀਂ, ਯੇ ਮਨ ਮੰਗੇ ਔਰ ਜਿਹਨੂੰ ਆਪਾਂ ਕਹਿੰਦੇ ਆ ਕਿ ਹੋਰ ਲੋਭ, ਹੋਰ ਲਾਲਚ, ਹੋਰ ਹਿੰਸਾ, ਹੋਰ ਵੈਲਥ, ਮਰਜ਼ੀ ਨਾਲ ਖਾਣਾ, ਮਰਜ਼ੀ ਨਾਲ ਪਹਿਨਣਾ, ਵੀ ਕੋਈ ਬੰਧਨ ਨਹੀਂ ਹੈ। ਹੁਣ ਆਪਾਂ ਤਾਂ ਇਹ ਵੀ ਫਸ ਜਾਂਦੇ ਆ ਵੀ ਹਾਂ, ਆਪਾਂ ਇਹਨੂੰ ਵੀ ਸਪੋਰਟ ਕਰਨ ਲੱਗ ਜਾਂਦੇ ਆ ਵੀ ਬੰਧਨ ਚਾਹੀਦਾ ਹੀ ਨਹੀਂ। ਜੇ ਬੰਧਨ ਹੋ ਗਿਆ ਵੀ ਇਹ ਤਾਂ ਲਿਬਰਟੀ ਤੇ ਕਰਟੇਲਮੈਂਟ ਹੈ। ਇਹ ਵੀ ਬੰਦੇ ਅੱਗੇ ਬਹੁਤ ਵੱਡਾ ਸਵਾਲ ਹੈ। ਉਹ ਜਿਹੜੀ ਸ਼ੁਰੂ ਹੋਈ ਹੋਈ ਹੈ ਬੰਦੇ ਨੂੰ ਪੂਰੀ ਤਰ੍ਹਾਂ ਖਿਲਾਰਨ ਲਈ, ਰੈਨੇਸਾਂ ਪੀਰੀਅਡ ਤੋਂ ਜਿਹੜਾ ਸਮਕਾਲ ਸੀ ਬਾਬੇ ਨਾਨਕ ਦਾ, ਉਹ ਤਾਂ ਸਾਨੂੰ ਹੋਰ ਪਾਸੇ ਲਈ ਜਾਂਦੀ ਆ। ਉਨੀ ਆਜ਼ਾਦੀ ਵੀ ਝੱਲ ਲਊ ਬੰਦਾ ਕੀ ਸਾਨੂੰ ਉਹ ਝੱਲ ਸਕਦੇ ਆ ਆਪਾਂ? ਚੰਗੀ ਤਾਂ ਲੱਗਦੀ ਹੈ ਕਿ ਬੰਦੇ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਲੇਕਿਨ ਜੇ ਦੂਜਾ ਮਾਡਲ ਲਵਾਂਗੇ, ਉਹ ਭਾਵੇਂ ਮਾਰਕਸਿਜ਼ਮ ਵਾਲਾ ਹੋਵੇ, ਭਾਵੇਂ ਗੁਰੂ ਨਾਨਕ ਵਾਲਾ ਹੋਵੇ, ਉਹਦੇ ਚ ਬੰਧਨ ਜਾਂ ਸਬਰ ਸੰਤੋਖ। ਇਹ ਤਾਂ ਹੁਣ ਪਹਿਲੀ ਗੱਲ ਸਮਝ ਆ ਗਈ ਨਾ, ਭਾਵੇਂ ਜੇ ਐਨਵਾਇਰਮੈਂਟ ਵੀ ਬਚਾਉਣਾ ਹੈ, ਬੰਦੇ ਨੂੰ ਡੀਗ੍ਰੇਡ ਹੋਣ ਤੋਂ ਬਚਾਉਣਾ ਹੈ, ਮੋਰਲੀ ਸਪਿਰਚੁਅਲੀ ਕਰਪਟ ਹੋਣ ਤੋਂ ਬਚਾਉਣਾ ਹੈ, ਤਾਂ ਡਿਸਿਪਲਿਨ ਦਾ ਕੈਲੰਡਰ ਤਾਂ ਨਾਲ ਇੱਕ ਹੁੰਦਾ ਹੀ ਹੁੰਦਾ ਹੈ। ਲੇਕਿਨ ਉਹਨੇ ਜਿਹੜਾ ਸ਼ੁਰੂ ਕੀਤਾ ਹੋਇਆ ਰੈਨੇਸਾਂ ਨੇ ਜਿਹੜਾ ਮਾਡਲ, ਉਹ ਇਸ ਵੇਲੇ ਚਰਮ ਸੀਮਾ ਤੇ ਹੈ ਕਿ ਦੁਨੀਆ ਦੇ ਵਿੱਚ ਜੋ ਇਸ ਵੇਲੇ ਖਿੱਚ ਖੋਹ ਹੋ ਰਹੀ ਹੈ, ਲੜਾਈਆਂ ਹੋ ਰਹੀਆਂ, ਧਰਤੀਆਂ ਮੱਲੀਆਂ ਜਾ ਰਹੀਆਂ, ਮੰਡੀਆਂ ਮੱਲੀਆਂ ਜਾ ਰਹੀਆਂ, ਵੈਲਥ ਇਕੱਠਾ ਕੀਤਾ ਜਾ ਰਿਹਾ, ਇਹ ਸਾਰਾ ਕੁਝ ਕਬਜ਼ੇ ਦੇ ਤਹਿਤ ਜਿਹੜਾ ਕੋਲੰਬਸ ਹੋਰਾਂ ਨੇ ਸ਼ੁਰੂ ਕੀਤਾ ਸੀ। ਕੋਲੰਬਸ ਅਜੇ ਮਰਿਆ ਨਹੀਂ, ਅਜੇ ਉਹ ਜਿਉਂਦਾ ਹੈ, ਅਜੇ ਉਹ ਲੱਭ ਕੇ ਨਵੀਆਂ ਮੰਡੀਆਂ ਤੇ ਉਹਨੂੰ ਕੰਟਰੋਲ ਕਰਨ ਤੇ ਲੱਗੇ ਹੋਏ ਆ। ਇਸ ਕਰਕੇ ਮੈਨੂੰ ਇਹ ਪੱਕਾ ਯਕੀਨ ਹੈ ਕਿ ਇਹ ਕਿਤਾਬ ਜੇ ਤੁਸੀਂ ਨਿਗਾਹ ਮਾਰੋਗੇ, ਤੁਸੀਂ ਹਿਸਟਰੀ ਵੱਲ ਜਾਓਗੇ, ਪੁਰਾਣੇ ਮਾਡਲ ਹਿਸਟਰੀ ਦੇ ਪੜ੍ਹੋਗੇ, ਅਸੀਂ ਅੱਜ ਕਿਉਂ ਇਹੋ ਜਿਹੇ, ਇਹ ਸੱਭਿਅਤਾ ਕਿਉਂ ਇਹੋ ਜਿਹੀ, ਇਹਦੇ ਰੂਟਸ ਕਿੱਥੇ ਪਏ ਆ, ਇਹ ਚੱਲੀ ਕਿੱਥੋਂ ਸੀ। ਲਾਜ਼ਮੀ ਤੁਸੀਂ ਜਿਹੜਾ ਉਹ ਉੱਥੋਂ ਸ਼ੁਰੂ ਕਰ ਲਓਗੇ ਕਿ ਜਦੋਂ ਰੈਨੇਸਾਂ ਸ਼ੁਰੂ ਹੋਇਆ ਸੀ 13ਵੀਂ 14ਵੀਂ ਸਦੀ 'ਚ, ਇਹ ਉੱਥੋਂ ਚੱਲਿਆ ਹੋਇਆ। ਉਦੋਂ ਦੋ ਹੀ ਰਾਹ ਸੀ, ਕਿਹੜਾ ਫੜਿਆ ਜਾਂਦਾ? Why did Nanak miss? Chana ਸਾਹਿਬ ਦੀ ਕਿਤਾਬ 'ਚ ਇੱਕ ਕੁਐਸਚਨ ਆ ਤੁਹਾਡੇ, ਅਰਨਾਲਡ ਟੌਨਬੀ ਟਵੈਨਬੀ ਵੀ ਉਹ ਸਵਾਲ ਕਰਦਾ ਹੈ ਕਿ ਐਡਾ ਵਧੀਆ ਮਾਡਲ ਇਹ ਥੋੜੇ ਜਿਹੇ ਥਾਂ ਚੋਂ ਬਾਹਰ ਕਿਉਂ ਨਾ ਨਿਕਲ ਸਕਿਆ? ਸਿੱਖੀ ਹਾਰ ਕਿਉਂ ਨਾ ਗਈ, ਹਾਰ ਕਿਉਂ ਗਈ, ਸੌਰੀ, ਕਿਉਂਕਿ ਮਾਰਕਸ ਤੋਂ ਪਹਿਲਾਂ ਸਿੱਖੀ ਦਾ ਇੱਕ ਮਾਡਲ ਹੈ ਜਿਹੜਾ ਮਾਰਕਸਿਜ਼ਮ ਦੇ ਨੇੜੇ ਹੈ, ਸੋਸ਼ਲਿਜ਼ਮ ਦੇ ਨੇੜੇ ਹੈ। ਵੀ ਜੇ ਦੂਜੇ ਪਾਸੇ ਤਬਾਹੀ ਮਚ ਰਹੀ ਸੀ, ਬੰਦਾ ਇੱਧਰ ਨੂੰ ਜਾ ਰਿਹਾ ਸੀ, ਤਾਂ ਬਾਬੇ ਨਾਨਕ ਨੇ ਜਿਹੜਾ ਰਾਹ ਤੁਰਿਆ, ਲੋਕ ਇੱਧਰ ਨੂੰ ਕਿਉਂ ਨਾ ਤੁਰੇ? ਤਾਂ ਹਿਸਟਰੀ 'ਚ ਕੋਈ ਪਤਾ ਨਹੀਂ ਹੁੰਦਾ, ਇੱਕੋ ਹੀ ਰਾਹ ਫੜਨਾ ਹੁੰਦਾ ਬੰਦੇ ਨੇ। Limitations of human being. Tragedy ਇਹ ਹੈ ਕਿ ਬੰਦਾ ਇੱਕ ਹੈ, ਦੋ ਰਾਹ ਨਹੀਂ ਫੜ ਸਕਦਾ। ਇੱਕ ਰੋਬਰਟ ਫਰੋਸਟ ਦੀ ਪੋਇਮ ਹੈ, ਦੀ ਰੋਡ ਨਾਟ ਟੇਕਨ। ਉਹ ਤੁਰਿਆ ਜਾ ਰਿਹਾ, ਸਵੇਰੇ ਗਾਂਹ ਦੋ ਰਾਹ ਆ ਜਾਂਦੇ ਆ, ਉਹ ਖਲੋ ਜਾਂਦਾ। ਉਹ ਕਹਿੰਦਾ, ਹੁਣ ਮੈਂ ਕਿਹੜੀ ਚੱਲਾਂ?
ਦੁਚਿੱਤੀ ਦਾ ਮਤਲਬ ਹੈ ਪੋਇਮ ਤੇ ਦੁਚਿੱਤੀ ਨੂੰ ਉਹ ਕੀਤਾ। ਉਹ ਕਹਿੰਦਾ ਮੈਂ ਕਿੱਧਰ ਜਾਵਾਂ? ਫਿਰ ਕਹਿੰਦਾ ਚਲੋ ਉਹ ਲੈ ਲੈਂਦੇ ਆ ਜਿੱਥੇ ਹੈ। ਉਹਨੇ ਕਿਤੇ ਨਿਗਾਹ ਜਿਹੀ ਮਾਰੀ, ਉਹ ਤਰੇਲ ਜਿਹੀ ਪਈ ਹੋਈ ਸੀ ਵੀ ਅਜੇ ਇੱਧਰ ਕੋਈ ਲੰਘਿਆ ਨਹੀਂ। ਉਹ ਕਹਿੰਦਾ ਆਪਾਂ ਐਂ ਹੀ ਚੱਲਦੇ ਆਂ। ਬੰਦਾ ਥੋੜ੍ਹਾ ਜਿਹਾ ਐਡਵੈਂਚਰਰ ਹੁੰਦਾ ਨਾ, ਇਹਦਾ ਜੀ ਕਰਦਾ ਹੁੰਦਾ ਆਪਾਂ ਉਹ ਕੰਮ ਕਰੋ ਜਿਹੜਾ ਕਿਸੇ ਨੇ ਕੀਤਾ। ਕਿਉਰਿਓਸਿਟੀ ਦਾ ਜਿਹੜਾ ਕਨਸੈਪਟ ਹੈ, ਉਹ ਕਹਿੰਦਾ ਵੀ ਇੱਧਰ ਨੂੰ ਮੈਂ ਤੁਰ ਪਿਆ, ਬਸ ਕਹਿੰਦਾ ਇੰਨਾ ਹੀ ਫਰਕ ਸੀ। ਮਤਲਬ ਉਹਦੇ 'ਚ ਹੀ ਕਹਿੰਦਾ ਹੈ ਕਿ ਇੱਕ ਵਾਰੀ ਤੁਸੀਂ ਜਿੱਧਰ ਨਿਕਲ ਪਏ, ਤੁਸੀਂ ਵਾਪਸ ਨਹੀਂ ਆ ਸਕਦੇ, ਉੱਧਰ ਹੀ ਜਾਓਗੇ। ਹੁਣ ਜਾਂ ਤੇ ਦੁਨੀਆ ਉਦੋਂ ਤੁਰ ਪੈਂਦੀ ਨਾਨਕ ਦੇ ਮਗਰ, ਬਚ ਰਹਿੰਦੇ। ਦੁਨੀਆ ਤੁਰ ਪਈ ਉਹਨਾਂ ਦੇ ਮਾਡਲ ਮਗਰ, ਉਜੜੀ ਜਾਂਦੀ ਹੈ, ਮਰੀ ਜਾਂਦੀ ਹੈ। ਇਹੋ ਹੀ ਸਵਾਲ 47 'ਚ ਹੋ ਸਕਦਾ ਸੀ, ਜਾਂ ਅੱਜ ਵੀ ਸਾਡੇ ਸਾਹਮਣੇ ਖੜਾ ਵੀ ਕਿ ਇੱਕੋ ਹੀ ਟਾਈਮ ਆਇਆ ਸੀ 47, ਜਾਂ ਤੇ ਉਦੋਂ ਸੋਸ਼ਲਿਸਟ ਮਾਡਲ ਆ ਜਾਂਦਾ, ਇੰਡੀਆ ਬਚ ਰਹਿੰਦਾ। ਨਹੀਂ ਚੱਲੇ, ਦੂਜਾ ਲੈ ਲਿਆ, ਮਰੀ ਜਾਣਗੇ, ਕਿਸਾਨ ਵੀ ਮਰੀ ਜਾਣਗੇ, ਮਜ਼ਦੂਰ ਵੀ ਮਰੀ ਜਾਣਗੇ, ਹੋਰ ਵੀ ਮਰੀ ਜਾਣਗੇ। ਇਸ ਕਰਕੇ ਟ੍ਰੈਜਡੀਜ਼ ਨੇ ਹਿਸਟਰੀ ਦੀਆਂ, ਇਹ ਪਤਾ ਤਾਂ ਹੀ ਲੱਗਣਾ ਜੇ ਹਿਸਟਰੀ ਜਾਵਾਂਗੇ, ਕਿੱਥੇ ਮਿਸ ਹੋ ਗਿਆ। ਟਵੈਨਬੀ ਫਿਰ ਜਿਹੜਾ ਸੋਚਦਾ ਹੈ, ਜਾਂ ਉਹਦਾ ਹੱਲ ਵੀ ਫਿਰ ਇਹ ਲੱਭਿਆ ਜਾਂਦਾ ਹੈ, ਬਾਬੇ ਨਾਨਕ ਦੀ ਸਿੱਖੀ ਵੀ ਤਾਂ 1740 ਕੁ ਤੋਂ ਬਾਅਦ ਰੁਲ ਗਈ ਸੀ, 40 ਕੀ ਕਹਿ ਸਕਦੇ, ਜਦੋਂ ਮਿਸਲਾਂ ਬਣਨ ਲੱਗ ਗਈਆਂ ਸੀ, ਕਲਗੀਆਂ ਆ ਗਈਆਂ ਸੀ, ਸਰਦਾਰ ਆ ਗਏ ਸੀ, ਜਗੀਰਦਾਰ ਆ ਗਏ ਸੀ, ਤੇ ਮੁੜ ਕੇ ਮਹਾਰਾਜੇ ਆ ਗਏ ਸੀ। ਸਿੱਖੀ ਗਈ, ਅਗੇਨ ਬੈਕ। ਠੀਕ ਹੈ, ਇਸ ਕਰਕੇ ਇਹ ਬੰਦੇ ਅੱਗੇ ਸਵਾਲ ਹਿਸਟਰੀ ਚੋਂ ਹੀ ਲੱਭਦੇ ਆ, ਹਿਸਟਰੀ 'ਚ ਹੀ ਹੱਲ ਹੈ, ਹਿਸਟਰੀ ਹੀ ਸੋਚਣ ਲਾਉਂਦੀ ਹੈ, ਹਿਸਟਰੀ ਹੀ ਤੁਹਾਨੂੰ ਕਿਉਰਿਓਸਿਟੀ ਤੁਹਾਡੇ 'ਚ ਪੈਦਾ ਕਰਦੀ ਹੈ। ਜੇ ਪਤਾ ਹੀ ਨਾ ਹੋਵੇ ਕਿ ਅਸੀਂ ਅੱਜ ਪੰਜਾਬੀ ਕਿਉਂ ਇਹੋ ਜਿਹੇ, ਵਾਈ, ਜੇ ਹਿਸਟਰੀ ਦੀਆਂ ਕਿਤਾਬਾਂ, ਚਾਈਨਾ ਸਾਹਿਬ ਦੀ ਕਿਤਾਬ 'ਚ ਬਹੁਤ ਵਧੀਆ ਲਿਖਿਆ ਹੋਇਆ ਇਹ ਵੀ ਸਵਾਲ ਕਿ ਪੰਜਾਬੀ ਇਹੋ ਜਿਹੇ ਕਿਉਂ ਹੈ, ਪੰਜਾਬੀਆਂ 'ਚ ਹੀ ਕਿਉਂ ਸਿੱਖੀ ਪੈਦਾ ਹੋਈ ਹੈ, ਉੜੀਸਾ 'ਚ ਨਾ ਹੋਵੇ? ਇਹ ਪੰਜਾਬੀਆਂ 'ਚ ਹੀ ਹੋਣੀ ਸੀ। ਬਹਾਦਰੀ ਦਾ ਸੰਕਲਪ ਜਿਹੜਾ ਹੈ ਉਹ ਇਹ ਪੰਜਾਬੀਆਂ 'ਚ, ਕਿਉਂਕਿ ਇਹਨਾਂ ਦੀ ਕਿਤੇ ਵਿਰਸੇ ਦੇ ਵਿੱਚ, ਵਿਰਾਸਤ ਦੇ ਵਿੱਚ ਸੀ, ਪੁਰਾਣੇ ਦੇ ਵਿੱਚ ਵੀ ਸੀ। ਤਾਂ ਇਸ ਕਰਕੇ ਭਾਵੇਂ ਵੇਦਾਂ ਵੱਲ ਜਾਣਾ ਪਵੇ, ਭਾਵੇਂ ਪੁਰਾਣੇ ਕਲਾਸਿਕਸ ਵੱਲ ਜਾਣਾ ਪਵੇ, ਰੋਮਨ ਜਾਂ ਲੈਟਿਨ ਹਿਸਟਰੀ ਵੱਲ ਜਾਣਾ ਪਵੇ, ਮੈਡੀਵਲ ਹਿਸਟਰੀ ਯੂਰਪ ਦੀ ਵੱਲ ਜਾਣਾ ਪਵੇ, ਆਪਣੀ ਹਿਸਟਰੀ ਵੱਲ ਜਾਣਾ ਪਵੇ, ਹਿਸਟਰੀ 'ਚ ਜਾਏ ਬਿਨਾਂ ਤੁਹਾਡੀ ਰਾਜਨੀਤਿਕ ਜਿਹੜੀ ਵਿਚਾਰਧਾਰਾ ਜਾਂ ਪਹੁੰਚ ਹੈ ਜਾਂ ਕੰਮਕਾਜ ਹੈ, ਉਹ ਕੰਪਲੀਟ ਨਹੀਂ ਹੁੰਦਾ। ਇਸ ਕਰਕੇ ਬਾਕੀ ਗੱਲਾਂ ਤੁਸੀਂ ਕਿਤਾਬ 'ਚੋਂ ਆਪ ਹੀ ਲੱਭ ਲਓਗੇ। ਮੈਂ ਇੰਨੇ ਨਾਲ ਹੀ ਤੁਹਾਡੇ ਤੋਂ ਖਿਮਾ ਚਾਹਾਂਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।